ਜੀ, ਅਸੀਂ ਇੱਥੇ ਬਰਨਾਲੇ ਬੱਸ ਅੱਡਾ ਉਤਰੇ, ਇੱਧਰ ਥੋੜਾ ਬਾਜ਼ਾਰ 'ਚ ਆਏ, ਬੜੀ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ, ਕਿਉਂਕਿ ਇੰਨੇ ਫੈਨ ਮਿਲਦੇ ਆ, ਬਹੁਤ ਜ਼ਿਆਦਾ ਮਿਲਦੇ ਆ। ਜਦੋਂ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਆ, ਤੁਹਾਡੀ ਵੀਡੀਓ ਦੇਖਦੇ ਆ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ। ਹੁਣ ਦੇਖੋ, ਮੈਂ ਬੈੱਡ ਦੀ ਚਾਦਰ ਵੀ ਲੈ ਲਈ ਆ ਇੱਕ, ਮੰਮੀ ਹੁਣਾਂ ਲਈ ਲਈ ਹੈਗੀ। ਲਈ ਦੇਖੇ ਅਸੀਂ ਸ਼ੂਜ਼, ਬੜੇ ਸੋਹਣੇ ਲੱਗੇ ਹੋਏ ਆ ਡਿਜ਼ਾਈਨ ਇੱਥੇ।
ਨਹੀਂ ਬਈ, ਆਣਾ ਨਹੀਂ।
ਇਹ ਦੇਖੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਲੱਗੇ ਹੋਏ ਆ ਬਰਨਾਲੇ ਦੇ ਵਿੱਚ। ਇੱਧਰ ਲੇਡੀਜ਼ ਵੀ ਲੱਗੇ ਹੋਏ ਆ। ਇਹਨੇ ਸਾਨੂੰ ਰਸਤੇ 'ਚ ਗੁਰਦੁਆਰਾ ਸਾਹਿਬ ਅਸੀਂ ਜਾ ਰਹੇ ਸੀਗੇ, ਬਹੁਤ ਪਿਆਰ ਕਰਦੇ ਆ ਆਪਾਂ ਨੂੰ, ਵੀਡੀਓ ਦੇਖਦੇ ਹੁੰਦੇ ਆਗੇ।
ਮੈਂ ਬਹੁਤ ਲਾਈਕ ਕਰਦੀ ਹਾਂ ਤੁਹਾਨੂੰ।
ਇੱਧਰ ਆ ਕੇ ਗੱਡੀ ਆਉਂਦੀ ਹੈ।
Thank you ਜੀ।
Thank you ਜੀ, ਬਹੁਤ ਜ਼ਿਆਦਾ thank you. ਤੇ ਤੁਹਾਡੇ ਸਿਰ ਤੇ ਹੀ ਆ ਅਸੀਂ ਇੱਥੇ ਤੱਕ ਪਹੁੰਚੇ ਆ, ਤੁਹਾਡੇ ਸਾਰਿਆਂ ਦੇ ਪਿਆਰ ਦੇ ਸਿਰ ਤੇ ਹੀ ਆ। ਇਹਨਾਂ ਦਾ ਘਰ ਸਾਹਮਣੇ ਆ ਗੁਰਦੁਆਰਾ ਸਾਹਿਬ ਦੇ, ਤੇ ਅਸੀਂ ਜ਼ਰੂਰ ਘਰ ਆਵਾਂਗੇ ਜੀ।
ਠੀਕ ਹੈ।
ਹਾਂਜੀ, ਓਕੇ।
ਜ਼ਰੂਰ ਆਇਓ।
ਹਾਂਜੀ ਹਾਂਜੀ, ਜ਼ਰੂਰ, ਧੰਨਵਾਦ ਜੀ।
ਠੀਕ ਹੈ।
ਵੀ ਬਲੌਗਰ ਨੇਗੇ, ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਆ, ਮੈਨੂੰ ਇੱਥੇ ਮਿਲਿਆ ਜਗਮੀਆਣੇ ਗੁਰਦੁਆਰੇ। ਤੇ ਤੁਸੀਂ ਭਦੌੜ ਤੋਂ ਨਾ ਜੀ?
ਹਾਂਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you. ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਤੁਹਾਡੀ ਆਪਣੀ ਕੋਈ ਆਈਡੀ ਹੈ?
ਹਾਂਜੀ।
ਅੱਛਾ, ਬੋਲ ਦਿਓ ਆਪਣੀ ਆਈਡੀ।
ਨਹੀਂ, ਬਸ ਦੀਦੀ।
ਓਕੇ ਓਕੇ ਜੀ, ਧੰਨਵਾਦ ਜੀ। ਹਾਂ, thank you ਜੀ। ਓਕੇ ਜੀ। ਇੰਸਟਾਗ੍ਰਾਮ ਦੇ ਆਪਣੇ ਫੈਨ ਨੇਗੇ ਜਿਹੜੇ ਮਿਲੇ, ਆਪਣੇ ਘਰ ਦੇ ਮੈਂਬਰ ਆਗੇ, ਤੇ ਤੁਸੀਂ ਇਹਨਾਂ ਨੂੰ ਵੀ ਫੋਲੋ ਜ਼ਰੂਰ ਕਰ ਲਿਓ। ਤੁਸੀਂ ਆਪਣੀ ਆਈਡੀ ਦੱਸ ਦਿਓ ਜੀ।
ਸਿਮਰਨ। ਸਿਮਰਨ।
ਹਾਂਜੀ, ਇਹਨਾਂ ਦੀ ਆਈਡੀ ਬੋਲ ਕੇ ਪੂਰੀ ਦੱਸ ਦਿਓ।
ਮੇਰੀ ਜੈਸਮੀਨ।
ਹਾਂਜੀ, ਚਲੋ ਪਲੀਜ਼ ਇਹਨਾਂ ਨੂੰ ਫੋਲੋ ਕਰ ਲਿਓ, ਇਹ ਆਪਣੀਆਂ ਵੀਡੀਓ ਦੇਖਦੇ ਆ, ਬਹੁਤ ਪਿਆਰ ਕਰਦੇ ਆ। ਧੰਨਵਾਦ ਜੀ, thank you ਜੀ।
ਤੁਹਾਨੂੰ ਮਿਲ ਕੇ ਜੀ ਬਹੁਤ ਵਧੀਆ ਲੱਗਾ ਸਾਨੂੰ।